Pahalgam ਵਿੱਚ ਪਾਕਿਸਤਾਨੀ ਦਹਿਸ਼ਤਗਰਦ ਅਤੇ ਅੱਤਵਾਦੀਆਂ ਵੱਲੋਂ ਬੇਕਸੂਰ ਭਾਰਤੀਆਂ ਦੀ ਜਾਨ ਲਈ ਗਈ, ਜਿਹੜੇ ਕਿ ਪਹਿਲਗਾਮ ਵਿੱਚ ਜੰਮੂ ਅਤੇ ਕਸ਼ਮੀਰ ਰਾਜ ਦੀ ਸੁੰਦਰਤਾ ਆਪਣੇ ਪਰਿਵਾਰ ਸਮੇਤ ਵੇਖਣ ਆਏ ਸਨ। ਉਪਰੰਤ ਕੇਂਦਰ ਸਰਕਾਰ ਨੇ ਵੀ ਆਪਣੇ ਬੇਕਸੂਰ ਨਾਗਰਿਕਾਂ ਦੀ ਜਾਨ ਦਾ ਬਦਲਾ ਲੈਣ ਲਈ ਪਹਿਲਗਾਮ ਅਟੈਕ ਤੋਂ ਤਕਰੀਬਨ 15 ਦਿਨ ਬਾਅਦ ਆਪ੍ਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਦੇ ਵੱਖ-ਵੱਖ ਸ਼ਹਿਰਾਂ ਉੱਤੇ ਮਿਸਾਈਲੀ ਹਮਲੇ ਕੀਤੇ। ਇਹ ਹਮਲੇ ਇੰਨੇ ਘਾਤਕ ਸਨ ਕਿ ਜਿੱਥੇ-ਜਿੱਥੇ ਇਹ ਹਮਲੇ ਕੀਤੇ ਗਏ, ਉੱਥੇ-ਉੱਥੇ ਅੱਤਵਾਦੀਆਂ ਨੂੰ ਭਾਰੀ ਨੁਕਸਾਨ ਪਹੁੰਚਿਆ। ਸੋ ਇਸ ਪੂਰੇ ਘਟਨਾਕ੍ਰਮ ਬਾਰੇ ਨਕੋਦਰ ਵਾਸੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਕੀ ਆਖਿਆ ਉਹਨਾਂ, ਤੁਸੀਂ ਵੀ ਸੁਣੋ।
KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਾਡੇ ਦਰਮਿਆਨ ਅੱਜ ਮੌਜੂਦ ਨੇ ਸੀਨੀਅਰ ਪੱਤਰਕਾਰ ਰਵੀ ਅਟਵਾਲ ਜੀ ਔਰ ਸਾਡੇ ਮਾਣਯੋਗ ਪ੍ਰਧਾਨ ਸਾਹਿਬ ਮਲਕੀਤ ਚੁੰਬਰ ਜੀ। ਸੋ ਜਿਵੇਂ ਕਿ ਦੇਸ਼ ਦਾ ਮਾਹੌਲ ਬਣਿਆ ਹੋਇਆ, ਤੁਹਾਨੂੰ ਪਤਾ ਹੈ ਕਿ ਜਿਹੜੇ ਜੰਗ ਦੇ ਆਸਾਰ ਦੋਨਾਂ ਪਾਸੇ ਤੋਂ ਬੜੇ ਹੀ ਗੰਭੀਰ ਹੋ ਚੁੱਕੇ ਨੇ। ਸੋ ਇਸੇ ਮੁੱਦੇ ਤੇ ਪਹਿਲਗਾਮ ਹਮਲੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਗਤੀਵਿਧੀਆਂ ਹੁਣ ਚੱਲ ਰਹੀਆਂ ਨੇ, ਸੋ ਇਹਨਾਂ ਨਾਲ ਗੱਲਬਾਤ ਆਪਾਂ ਕਰਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੇਡੀ ਸਾਹਿਬ।
ਸਰ, ਪਹਿਲਗਾਮ ਇਹ ਜਿਹੜਾ ਹਮਲਾ, ਇਹ ਅਟੈਕ ਅੱਤਵਾਦੀਆਂ ਵੱਲੋਂ ਕੀਤਾ ਗਿਆ, ਬੇਕਸੂਰ ਨਿਰਦੋਸ਼ ਜਿਹੜੇ ਭਾਰਤੀਆਂ ਦੀਆਂ ਜਾਨਾਂ ਲਈਆਂ ਗਈਆਂ, ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਇਹ ਹੈ ਜੀ, ਦੇਖੋ, ਜਿਹੜਾ ਕੋਈ ਵੀ ਕਿਸੇ ਵੀ ਇਨਸਾਨ ਦੀ ਜਿਹੜੀ ਬੇਨਹੱਥੇ ਦੀ ਮੌਤ ਹੋ ਜਾਣੀ ਜਾਂ ਉਹਨੂੰ ਮਾਰ ਦੇਣਾ, ਇਹ ਬਹੁਤ ਨਿੰਦਣਯੋਗ ਆ ਜਿਹੜੀ ਘਟਨਾ ਹੋਈ ਸੀ ਪਹਿਲਗਾਮ ਦੇ ਵਿੱਚ। ਇਹਦੇ 'ਚ ਇੱਦਾਂ ਕਿ ਜਿਹੜੇ ਵੀ ਦਹਿਸ਼ਤਗਰਦ ਅੱਤਵਾਦੀ ਜੇ ਆਪਾਂ ਕਹਿ ਸਕਦੇ ਉਹਨਾਂ ਨੂੰ, ਉਹ ਕਿਸੇ ਵੀ ਧਰਮ ਜਾਂ ਕਿਸੇ ਫਿਰਕੇ ਦੇ ਨਹੀਂ ਹੁੰਦੇ। ਜੇ ਅਸੀਂ ਕਹੀਏ ਵੀ ਉਹ ਮੁਸਲਿਮ ਸੀਗੇ, ਉਹ ਕਿਹਦਾ ਕੋਈ ਵੀ ਧਰਮ ਨਹੀਂ ਹੁੰਦਾ, ਉਹ ਸਿਰਫ ਇੱਕ ਇਨਸਾਨੀ ਜਿਹੜੀ ਜਾਨਾਂ ਲੈਣ ਲਈ ਜਿਹੜੀ ਉਹਨਾਂ ਨੂੰ ਉਤਸ਼ਾਹ ਕੀਤਾ ਜਾਂਦਾ ਆ। ਕੁਝ ਸ਼ਰਾਰਤੀ ਏਜੰਸੀਆਂ ਜਿਹੜੀਆਂ ਹੈਗੀਆਂ ਕਿ ਮਾਹੌਲ ਖਰਾਬ ਕਰਦੀਆਂ, ਇਸ ਕਰਕੇ ਉਹਨਾਂ ਦੇ ਅਸੀਂ ਕਹਿੰਦੇ ਕਿ ਬਹੁਤ ਨਿੰਦਣਯੋਗ ਆ। ਜਿਹੜੀ ਕਿ ਆਪਾਂ ਗੱਲ ਕਰਦੇ ਹੁਣ ਪਾਕਿਸਤਾਨ ਦੇ ਵਿੱਚ ਜਿਹੜਾ ਬਦਲਾ ਲੈਣ ਦੀ।
ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜਾ ਧਰਮ ਪੁੱਛ ਕੇ ਉਹਨਾਂ ਨੇ ਅਟੈਕ ਕੀਤਾ ਕਿ ਉਹ ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ ਸਾਰੀਆਂ ਗੱਲਾਂ ਹੋ ਰਹੀਆਂ ਸਨ?
ਜੀ ਜੀ, ਬਿਲਕੁਲ, ਉਹ ਜਿਹੜੇ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ, ਇਹ ਬਹੁਤ ਹੀ ਨਿੰਦਣਯੋਗ ਆ। ਪਰ ਜਿਨ੍ਹਾਂ ਨੇ ਮਾਰੀਆਂ, ਉਹਨਾਂ ਦਾ ਆਪਣਾ ਵੀ ਕੋਈ ਧਰਮ ਨਹੀਂ ਹੁੰਦਾ। ਸਿਰਫ ਉਹ ਲੋਕਾਂ ਨੂੰ ਇੱਕ ਦਹਿਸ਼ਤਗਰਦੀ ਆਪਾਂ ਕਹਿ ਸਕਦੇ ਕਿ ਉਹਨਾਂ ਦਾ ਕੋਈ ਆਪਣਾ ਧਰਮ ਨਹੀਂ, ਕਿਸੇ ਵੀ ਫਿਰਕੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੁੰਦਾ, ਸਿਰਫ ਉਹਨਾਂ ਨੂੰ ਆਪਣੇ ਤੱਕ ਹੀ, ਆਪਣੇ ਮਿਸ਼ਨ ਤੱਕ ਹੀ ਸੀਮਿਤ ਹੁੰਦਾ। ਹੁਣ ਆਪਾਂ ਜੇ ਗੱਲ ਕਰੀਏ ਕਿ ਭਾਰਤ ਸਰਕਾਰ ਨੇ ਜਿਹੜਾ ਉਹ ਬਦਲਾ ਲੈਣ ਦਾ ਜਿਹੜਾ ਭਾਰਤ ਪਾਕਿਸਤਾਨ ਦੇ ਉੱਤੇ ਅਟੈਕ ਕੀਤਾ ਆ, ਇਹ ਅਸੀਂ ਚਲੋ ਇਹ ਇੱਕ ਬਦਲੇ ਦੀ ਭਾਵਨਾ ਆਪਾਂ ਕੀਤਾ ਆ, ਪਰ ਇਹ ਚੱਕਰ ਇਹ ਹੈ ਕਿ ਲੜਾਈ ਚਾਹੇ ਕਿਸੇ ਘਰ ਦੀ ਹੋਵੇ, ਚਾਹੇ ਕਿਸੇ ਦੇਸ਼ ਦੀ, ਲੜਾਈ ਦਾ ਅੰਤ ਬਹੁਤ ਭੈੜਾ ਆ। ਲੜਾਈ ਸ਼ੁਰੂ ਕਰਨੀ ਸੌਖੀ ਆ, ਉਹਨੂੰ ਖਤਮ ਕਰਨਾ ਬਹੁਤ ਔਖਾ ਆ।
ਸੋ ਪਹਿਲਗਾਮ ਅਟੈਕ ਤੋਂ 15 ਦਿਨ ਬਾਅਦ ਜਵਾਬੀ ਕਾਰਵਾਈ ਕਰਦਿਆਂ ਭਾਰਤੀ ਸੈਨਾ ਨੇ ਨੌ ਠਿਕਾਣਿਆਂ ਤੇ ਜਿਹੜਾ ਅੱਤਵਾਦੀਆਂ ਦੇ ਵੱਖ-ਵੱਖ ਜਿਹੜੇ ਟ੍ਰੇਨਿੰਗ ਕੈਂਪ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਨੇਸਤੋ ਨਾਬੂਦ ਕੀਤਾ। ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਇਹ ਹੈ ਜੀ, ਦੇਖੋ, ਜਿਹੜੀ ਭਾਰਤੀ ਸੈਨਾ ਨੇ جیہڑا ਅਟੈਕ ਕੀਤੇ ਆ, ਉਹ ਕਿਸੇ ਵੀ جیہڑی ਪਾਕਿਸਤਾਨੀ ਫੌਜ ਦੇ ਉੱਪਰ ਨਹੀਂ ਕੀਤਾ, ਕਿਸੇ ਵੀ ਸਿਵਲ ਲੋਕਾਂ ਦੇ ਉੱਪਰ ਨਹੀਂ ਕੀਤਾ, ਸਿਰਫ جیہڑے ਅੱਤਵਾਦੀ ਦਹਿਸ਼ਤਗਰਦਾਂ ਦੇ ਟਿਕਾਣਿਆਂ ਉੱਤੇ ਹੀ ਕਰਕੇ ਉਹਨਾਂ ਨੂੰ جیہڑا ਮੌਤ ਦੇ ਘਾਟ ਉਤਾਰਿਆ। ਇਹ ਇੱਕ ਜ਼ਰੂਰੀ ਸੀਗਾ ਜੋ ਕਿ ਪਾਕਿਸਤਾਨ ਸਰਕਾਰ ਨਹੀਂ ਕਰ ਸਕਦੀ। ਪਾਕਿਸਤਾਨ ਸਰਕਾਰ ਦੇ ਉੱਤੇ ਜਿਹੜੇ ਦਹਿਸ਼ਤਗਰਦਾਂ ਦਾ ਬਹੁਤ ਦਬਦਬਾ ਆ, ਉਹਨਾਂ ਦੀ ਆਰਮੀ ਦਾ ਦਬਦਬਾ, ਉੱਥੇ ਦੀ ਕੋਈ ਸਰਕਾਰ, ਪ੍ਰਧਾਨ ਮੰਤਰੀ ਜਾਂ ਹੋਰ ਮੰਤਰੀਆਂ ਨੂੰ ਉਹ ਕੁਛ ਵੀ ਨਹੀਂ ਸਮਝਦੇ, ਉਹਨਾਂ ਦਾ ਆਪਣਾ ਹੀ ਗੁੰਡਾ ਰਾਜ ਚੱਲਦਾ। ਇਸ ਕਰਕੇ ਉਹ ਇੱਦਾਂ ਦੀਆਂ ਹਰਕਤਾਂ ਕਰਦੇ। ਆਏ ਦਿਨ ਕਿਤੇ ਨਾ ਕਿਤੇ ਬੱਚੇ ਮਾਰ ਦਿੰਦੇ, ਬੰਬ ਧਮਾਕੇ। ਇਹ ਪਾਕਿਸਤਾਨ ਵਿੱਚ ਵੀ ਹੁੰਦਾ ਹੈ, ਜ਼ਰੂਰੀ ਨਹੀਂ ਕਿ ਇਹ ਹਿੰਦੁਸਤਾਨ 'ਚ ਕਰਦੇ, ਉੱਥੇ ਵੀ ਕਰਦੇ। ਉੱਥੇ ਪਿੱਛੇ ਜਿਹੀ ਗੱਲ ਆ, ਸਕੂਲ ਦੇ ਵਿੱਚ ਬੰਬ ਚਲਾਇਆ ਉਹਨਾਂ ਨੇ, ਬਹੁਤ ਸਾਰੇ ਬੱਚੇ ਮਾਰ ਦਿੱਤੇ। ਇਹ ਵੀ ਉੱਥੇ ਵੀ ਕਰਦੇ ਆ। ਉੱਥੇ ਦੀ ਆਵਾਮ ਜਿਹੜੀ ਲੋਕ ਹੈਗੇ ਉਹ ਬੜੇ ਪਰੇਸ਼ਾਨ ਆ, ਪਰ ਸਰਕਾਰਾਂ ਜਿਹੜੀਆਂ ਕਿਸੇ ਵੀ ਕੁਛ ਨਹੀਂ ਕਰ ਸਕਦੀ ਕਿ ਉਹਨਾਂ ਦੇ ਹੱਥ ਵੱਸ ਹੈ ਹੀ ਨਹੀਂ ਗਾ। ਉਹ ਸਿਰਫ ਫੋਕੀਆਂ ਧਮਕੀਆਂ। ਉੱਥੇ ਤਾਂ ਕੋਈ ਵੀ ਪ੍ਰਧਾਨ ਮੰਤਰੀ ਬਣਾਉਂਦੇ ਜਾਂ ਕੋਈ ਬਣਾਉਂਦੇ, ਉਹ ਆਪਣੇ ਪੈਸੇ ਇਕੱਠੇ ਕਰਕੇ ਉਹ ਆਪਣੇ ਵਿਦੇਸ਼ਾਂ ਵਿੱਚ ਜਾ ਕੇ ਬਹਿ ਜਾਂਦੇ ਆ ਤੇ ਲੋਕਾਂ ਦੇ ਪੱਲੇ ਤਾਂ ਕੁਛ ਨਹੀਂ। ਅੱਜ ਵੀ ਪੰਜਾਬ ਦੇ ਲੋਕ ਜਿਹੜੇ ਆ, ਉਹ ਇੱਥੇ ਦੇ ਚੜ੍ਹਦੇ ਪੰਜਾਬ ਦੇ ਲੋਕਾਂ ਨਾਲ ਮਿਲਣ ਨੂੰ ਤਰਸਦੇ ਆ। ਉਹਨਾਂ ਦੇ ਆਪਸ ਵਿੱਚ ਪਿਆਰ ਬਹੁਤ ਆ। ਲੋਕ ਨਹੀਂ ਚਾਹੁੰਦੇ ਲੜਾਈ, ਸਿਰਫ ਇਹ ਸਰਕਾਰਾਂ ਨੇ ਹੀ ਕੀਤੀਆਂ ਹੋਈਆਂ।
ਸੋ ਪਿਛਲੇ ਕਈ ਸਾਲਾਂ ਦਾ ਜੇ ਆਪਾਂ ਵੇਰਵਾ ਲੈਂਦੇ ਹਾਂ ਤੇ ਲਹਿੰਦੇ ਔਰ ਚੜ੍ਹਦੇ ਪੰਜਾਬ ਦਾ ਪਿਆਰ ਜਿਹੜਾ, ਚਾਹੇ ਉਹ ਸੋਸ਼ਲ ਮੀਡੀਆ ਰਾਹੀਂ ਹੋਵੇ ਤੇ ਚਾਹੇ ਆਪਣੀਆਂ ਪੰਜਾਬੀ ਫਿਲਮਾਂ ਰਾਹੀਂ ਹੋਵੇ, ਕਾਫੀ ਵਧਿਆ ਸੀ ਤੇ ਉਹਦਾ ਇੱਥੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ। ਇਹਦੇ ਬਾਰੇ ਕੀ ਕਹਿਣਾ?
ਇਹ ਦੇਖੋ ਜੀ, ਪਹਿਲਾਂ ਤੇ ਸੋਸ਼ਲ ਮੀਡੀਆ ਨਹੀਂ ਹੁੰਦਾ ਸੀਗਾ, ਉਦੋਂ ਵੀ ਆਪਾਂ ਹੁੰਦਾ ਸੀ ਕਿ ਪਾਕਿਸਤਾਨ ਨੇ ਸਾਨੂੰ ਵੀ ਦੱਸਿਆ ਸੀ ਪਾਕਿਸਤਾਨੀ ਬਹੁਤ ਬੁਰੇ ਆ, ਉਹਨਾਂ ਦੱਸਿਆ ਸੀ ਹਿੰਦੁਸਤਾਨ ਵਾਲੇ ਬਹੁਤ ਬੁਰੇ ਆ, ਆਪਾਂ ਹਿੰਦੂ ਜਿਹੜੇ ਮੁਸਲਮਾਨਾਂ ਤੇ ਬਹੁਤ ਅੱਤਿਆਚਾਰ ਕਰਦੇ ਆ। ਪਰ ਇੱਦਾਂ ਦੀਆਂ ਕੋਈ ਵੀ, ਜਦੋਂ ਸੋਸ਼ਲ ਮੀਡੀਆ ਦਾ ਕੰਮ ਆਇਆ, ਹਰ ਬੰਦੇ ਦੇ ਹੱਥ 'ਚ ਮੋਬਾਇਲ ਆ ਗਿਆ, ਉਹਦੇ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਸਭ ਕੁਛ ਜਿਹੜੇ ਸਰਕਾਰਾਂ ਹੀ ਕਰਵਾ ਰਹੀਆਂ ਆ, ਇਹ ਜਿਹੜੀਆਂ ਪਿੱਛੇ ਸਾਜ਼ਿਸ਼ਾਂ ਬੈਠੀਆਂ ISI ਆ, ਇੱਦਾਂ ਦੀਆਂ ਸੰਗਠਨ ਜਿਹੜੇ ਉਹ ਕਰਵਾ ਰਹੇ ਆ, ਜਦ ਕਿ ਲੋਕ ਨਹੀਂ ਚਾਹੁੰਦੇ, ਲੋਕ ਮਿਲਣ ਨੂੰ ਤਰਸਦੇ ਹੈਗੇ। ਹੁਣ ਪਿੱਛੇ ਜਿਹੇ ਨਾਸਰ ਢਿੱਲੋਂ ਜੀ ਹੈਗੇ ਆ, ਹੋਰ ਬੰਦੇ ਨਾਲ, ਉਹਨਾਂ ਨੇ ਪੰਜਾਬੀ ਜਿਹੜੇ ਲੋਕਾਂ ਦੇ ਰਿਸ਼ਤੇਦਾਰ ਸੀ, ਇੱਕ ਦੂਜੇ ਨਾਲ ਮਿਲਣ ਮਿਲਾਪ ਦਾ ਬਹੁਤ ਜ਼ਿਆਦਾ ਉਹਨਾਂ ਨੇ ਕੰਮ ਕੀਤਾ। ਵਧੀਆ ਲੋਕ ਹੈਗੇ ਆ ਪੰਜਾਬ ਦੇ। ਪੰਜਾਬ ਦੇ ਲੋਕ ਨਹੀਂ ਚਾਹੁੰਦੇ ਵੀ ਸਾਡਾ ਚੜ੍ਹਦੇ ਪੰਜਾਬ ਦੇ ਲੋਕਾਂ ਨਾਲ ਸਾਡਾ ਕੋਈ ਵੀ ਵੈਰ ਵਿਰੋਧ ਹੋਵੇ। ਉਹ ਇੱਕ ਹੋਣਾ ਚਾਹੁੰਦੇ ਆ। ਉਹ ਇੱਥੋਂ ਸਾਡਾ ਹਿੱਸਾ, ਸਾਡੇ ਭਰਾ ਆ, ਸਾਡੇ ਚੋਂ ਗਏ ਆ। ਪਰ ਜਿਹੜੇ ਦਹਿਸ਼ਤਗਰਦ ਆ, ਉਹ ਇੱਦਾਂ ਦੀਆਂ ਚੀਜ਼ਾਂ ਨੂੰ ਨਹੀਂ ਚਾਹੁੰਦੇ। ਉੱਥੇ ਦੀ ਸਰਕਾਰ ਆ, ਉਹ ਨਹੀਂ ਚਾਹੁੰਦੀ ਵੀ ਇਹ ਲੋਕ ਜਿਹੜੇ ਆਪਸ ਵਿੱਚ ਹੀ ਇੱਕ ਦੂਜੇ ਨਾਲ ਪਿਆਰ ਮਿਲਾਪ ਕਰਨ।
ਸੋ ਤੁਹਾਡਾ ਦੋਨਾਂ ਪਾਸੇ ਦੀ ਆਵਾਮ ਨੂੰ ਐਂਡ ਵਿੱਚ ਕੀ ਮੈਸੇਜ ਹੈ?
ਮੈਸੇਜ ਇਹ ਹੈ ਕਿ ਦੇਖੋ, ਲੜਾਈ ਦਾ ਕੋਈ ਹੱਲ ਨਹੀਂ ਹੈਗਾ। ਸਰਕਾਰਾਂ ਨੇ ਜੋ ਕਰਨਾ ਕਰਨਾ। ਉੱਥੇ ਦੇ ਲੋਕ ਹੁਣ ਵੀ ਜਿਹੜੇ ਆ ਸੜਕਾਂ ਦੇ ਉੱਤੇ ਉਤਰੇ ਹੋਏ ਆ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਜਾਣਾ, ਜਦ ਕਿ ਉੱਥੇ ਦੀ ਸਰਕਾਰ ਬਿਲਕੁਲ ਖੋਖਲਾ ਹੋ ਚੁੱਕੀ, ਉਹਨਾਂ ਦੇ ਪੱਲੇ ਕੁਛ ਵੀ ਹੈ ਨਹੀਂ ਗਾ। ਆਹ ਪਿੱਛੇ ਜਿਹੇ ਰਾਤੀਂ ਮੈਂ ਦੇਖਦਾ ਪਿਆ ਸੀ ਕਿ ਇੱਕ ਉਹਨਾਂ ਦਾ ਜਹਾਜ਼ ਲੜਾਕੂ ਆਇਆ, ਬਠਿੰਡੇ ਦੇ ਏਰੀਏ 'ਚ ਆ ਕੇ ਡਿੱਗਾ। ਕਿਸੇ ਨੇ ਮਾਰਿਆ ਨਹੀਂ ਉਹਨੂੰ, ਡਿੱਗਾ, ਉਹਦਾ ਤੇਲ ਖਤਮ ਹੋ ਗਿਆ, ਆਪੇ ਉਹ ਖਤਮ ਹੋ ਗਿਆ। ਇੱਕ ਉਹਨਾਂ ਦਾ ਆਪਣੇ ਪਾਕਿਸਤਾਨ ਦੇ ਵਿੱਚ ਹੀ ਡਿੱਗ ਗਿਆ, ਕਿਉਂਕਿ ਤੇਲ ਪਵਾਉਣ ਲਈ ਜਹਾਜ਼ਾਂ ਵਿੱਚ ਉਹਨਾਂ ਕੋਲ ਪੈਸੇ ਨਹੀਂ ਹੈਗੇ। ਐਵੇਂ ਫੋਕੀਆਂ ਗਿੱਦੜ ਭਭਕੀਆਂ ਮਾਰੀ ਜਾਂਦੇ, ਅਸੀਂ ਘਰ ਘੁਸ ਕੇ ਮਾਰ ਦਿਆਂਗੇ, ਅਸੀਂ ਦਿੱਲੀ ਤਬਾਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ। ਇੱਦਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਜਿਹੜੇ ਕੁਛ ਤਮਾਸ਼ਬੀਨ ਲੋਕ ਆ, ਉਹ ਇੱਦਾਂ ਦੀਆਂ ਗੱਲਾਂ کردے، ਜਦ ਕਿ ਜੰਗ ਦਾ ਐਂਡ ਜਿਹੜਾ ਬਹੁਤ ਮਾੜਾ ਹੁੰਦਾ, ਚਾਹੇ ਉੱਧਰਲੇ ਲੋਕ ਆ, ਚਾਹੇ ਇੱਧਰਲੇ ਲੋਕ ਆ, ਮਾਵਾਂ ਦੇ ਪੁੱਤ ਦੋਨੇ ਪਾਸੇ ਆ, ਮਰਨਾ ਨੁਕਸਾਨ ਦੋਨੇ ਪਾਸੇ ਬਹੁਤ ਹੀ ਵੱਡਾ ਹੋਣਾ ਆ। ਇਸ ਕਰਕੇ ਲੜਾਈ ਦਾ ਕੋਈ ਹੱਲ ਨਹੀਂ, ਪਰ ਉਹ ਜਿਹੜੀ ਸਰਕਾਰ ਆ, ਉਹ ਤਮਾਸ਼ਬੀਨ ਆ, ਉਹ ਇਹ ਚੀਜ਼ ਨਹੀਂ, ਲੋਕਾਂ ਨੂੰ, ਉੱਥੇ ਦੀ ਆਵਾਮ ਨੂੰ ਵੀ ਧੋਖਾ ਦੇ ਰਹੀ ਆ ਤੇ ਇੱਥੇ ਸਾਡੇ جیہڑے ਲੋਕ ہیگے، ਆਰਮੀ ਉੱਪਰ ਵੀ ਅਟੈਕ کردے۔ ਫੋਕੀਆਂ ਜੇ ਅਸੀਂ ਉਹਨਾਂ ਦੇ ਜਹਾਜ਼, ਪੁਰਾਣੀਆਂ ਵੀਡੀਓ ਚੱਕ ਚੱਕ ਕੇ ਪਾਈ ਜਾਂਦੇ, ਅਸੀਂ ਇੰਨੇ ਆਰਮੀ ਨੂੰ ਉਡਾ ਤੇ। ਰਾਤੀਂ ਉਹਨਾਂ ਨੇ ਆਪਣੇ ਆਰਮੀ ਦੇ ਸੱਤ ਟਿਕਾਣਿਆਂ ਨੂੰ ਟਾਰਗੇਟ ਕੀਤਾ।
ਨਿਸ਼ਾਨਾ ਬਣਾਇਆ ਗਿਆ।
ਨਿਸ਼ਾਨਾ ਬਣਾਇਆ ਗਿਆ, ਮਿਜ਼ਾਈਲਾਂ, ਡਰੋਨਾਂ ਵਾਰ ਕੀਤੇ ਗਏ, ਪਰ ਸਾਡੇ ਜਿਹੜਾ ਡਿਫੈਂਸ ਸਿਸਟਮ ਜਿਹੜਾ ਇੰਨਾ ਵਧੀਆ ਆਇਆ ਗਾ, ਉਹਨੇ ਉੱਥੋਂ ਹੀ ਚੱਕ ਕੇ ਉੱਥੇ ਜੋ ਰਸਤੇ ਵਿੱਚ ਹੀ ਉਹਨਾਂ ਨੂੰ ਜਿਹੜਾ ਆ ਤਹਿਸ ਨਹਿਸ ਕਰ ਦਿੱਤਾ, ਜਦ ਕਿ ਕੋਈ ਵੀ ਮਾਲੀ ਨੁਕਸਾਨ ਸਾਡਾ ਨਹੀਂ ਹੋਇਆ। ਅਸੀਂ ਬਹੁਤ ਇਹ ਸਲੂਟ ਕਰਦੇ ਆ ਸਾਡੀ ਸਰਕਾਰ ਨੂੰ, ਜਿਹਨਾਂ ਨੇ ਡਿਫੈਂਸ ਸਿਸਟਮ ਇੰਨਾ ਵਧੀਆ ਲੈ ਕੇ ਆਂਦਾ, S-40, ਉਹਦੇ ਵਿੱਚ ਆਰਮੀ ਦਾ ਵੀ ਬਹੁਤ ਵੱਡਾ ਹੈ। ਜਿਹੜੇ ਅਸੀਂ ਦੇਖੋ ਜੀ, ਅੱਜ ਤੁਸੀਂ ਆਪਾਂ ਖੜ੍ਹੇ ਆ, ਲੋਕ ਕਿੱਦਾਂ ਕੋਈ ਮੇਲੇ ਦੇਖਣ ਜਾ ਰਿਹਾ, ਕੋਈ ਵਿਆਹ ਜਾ ਰਿਹਾ, ਕੋਈ ਖਾ ਲਿਆ, ਪੀ ਲਿਆ, ਐਸ਼ ਪ੍ਰਸਤੀ ਕਰ ਰਿਹਾ, ਕਿਉਂਕਿ ਸਾਡੇ ਫੌਜੀ ਨੂੰ ਬਹੁਤ ਸਲੂਟ ਆ ਕਿ ਉਹ ਅੱਜ ਆਪਣੀਆਂ ਹਿੱਕਾਂ ਡਾਹ ਕੇ ਬਾਰਡਰ ਦੇ ਉੱਤੇ ਬੰਬਾਂ ਲਈ ਤੇ ਗੋਲੀਆਂ ਲਈ ਉੱਤੇ ਖੜ੍ਹੇ ਆ ਤਿਆਰ। ਅਸੀਂ ਉਹਨਾਂ ਨੂੰ ਬਹੁਤ ਸਲੂਟ ਕਰਦੇ ਇਸ ਗੱਲ ਦਾ ਵੀ ਜਿਹੜੀ ਆ ਅਸੀਂ ਅੱਜ ਘੁੰਮਦੇ ਫਿਰਦੇ ਆਜ਼ਾਦੀ ਆ, ਇਹ ਸਾਡੇ ਫੌਜ ਕਰਕੇ ਆ। ਫੌਜੀਆਂ ਨੂੰ ਅਸੀਂ ਬਹੁਤ ਸਲੂਟ ਕਰਦੇ ਆ। ਲੋਕਾਂ ਨੂੰ ਵੀ ਚਾਹੀਦਾ ਕਿ ਜਿਹੜਾ ਬਲੈਕ ਆਊਟ ਦਿੱਤਾ ਆ, ਇਹਦਾ ਪੂਰਾ ਸਰਕਾਰ ਦਾ ਸਾਥ ਦੇਣਾ ਚਾਹੀਦਾ, ਬਲੈਕ ਆਊਟ ਦਾ ਪੂਰਾ ਪਾਲਣ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਵੀ ਸਾਡੇ ਏਰੀਏ 'ਚ ਕੁਝ ਨਹੀਂ ਹੈ ਜੀ, ਉੱਥੇ ਹੋਇਆ, ਉਹ ਕਿਤੇ ਵੀ ਹੋ ਸਕਦਾ, ਕਦੋਂ ਵੀ ਹੋ ਸਕਦਾ। ਇਹ ਕਿਸੇ ਨੂੰ ਵੀ ਆਪਾਂ ਦੁਸ਼ਮਣ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਇਹਦੇ ਵਿੱਚ ਇਹ ਆ ਕਿ ਸਾਨੂੰ ਸਰਕਾਰ ਦਾ, ਪ੍ਰਸ਼ਾਸਨ ਦਾ ਸਹਿਯੋਗ ਦੇਣਾ ਚਾਹੀਦਾ ਹੈ।
ਧੰਨਵਾਦ, ਧੰਨਵਾਦ। ਸੋ ਇਹ ਸਨ ਸੀਨੀਅਰ ਪੱਤਰਕਾਰ ਮਾਣਯੋਗ ਰਵੀ ਅਟਵਾਲ ਜੀ। ਸੋ ਪ੍ਰਧਾਨ ਮਲਕੀਤ ਚੰਬਰ ਹੋਣਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਸਰ, ਜੈ ਭੀਮ।
ਜੈ ਭੀਮ ਜੀ।
ਸਰ, ਜਿਹੜੀ ਸੇਨਾ ਦੇ ਕੋਲ ਆਪਣੇ ਟੈਂਕਾਂ ਦੇ ਵਿੱਚ, ਆਪਣੇ ਜਹਾਜ਼ਾਂ ਦੇ ਵਿੱਚ ਤੇਲ ਪਾਉਣ ਤੱਕ ਦਾ ਖਰਚਾ ਨਹੀਂ, ਉਹ ਹਿੰਦੁਸਤਾਨ ਨੂੰ ਅੱਖਾਂ ਵਿਖਾ ਰਹੇ, ਭਾਰਤ ਨੂੰ ਅੱਖਾਂ ਵਿਖਾ ਰਹੇ, ਕੀ ਕਹੋਗੇ?
ਉਹ ਅੱਖਾਂ ਨਹੀਂ ਵਿਖਾ ਰਹੇ, ਉਹ ਆਪਣੇ ਜਿਹੜਾ ਦੇਸ਼ ਆ ਨਾ ਉਹਦਾ, ਉਹਨੂੰ ਬਰਬਾਦੀ ਦੇ ਕੰਢੇ ਤੇ ਜਾਣ ਬੁੱਝ ਕੇ ਲਿਜਾ ਰਿਹਾ। ਕਿਉਂਕਿ ਇੱਕ ਸ਼ਰੀਫ ਬੰਦਾ ਜਦੋਂ ਆਪਾਂ ਉਹਦੇ ਨਾਲ ਬਾਰ-ਬਾਰ ਉਹ ਤੇ ਵਾਰ ਕਰਦੇ ਆ, ਉਹ ਕਹਿੰਦਾ ਹੋਊ ਪਰੇ। ਔਰ ਜਿਹੜਾ ਬੰਦਾ, ਸਿਆਣੇ ਕਹਿੰਦੇ ਹੁੰਦੇ, ਜਿਹੜਾ ਕੰਜਰ ਹੁੰਦਾ ਨਾ, ਉਹ ਸਿਰ ਚੜ੍ਹਦਾ ਹੁੰਦਾ ਵੀ ਪਤਾ ਨਹੀਂ ਮੈਨੂੰ ਇਹਨੇ ਕੁਛ ਕਿਹਾ ਨਹੀਂ, ਇਹ ਖਰੇ ਮੇਰੇ ਤੋਂ ਡਰਦਾ। ਇਹੀ ਹਾਲ ਸਾਡੇ ਜਿਹੜਾ ਪਾਕਿਸਤਾਨ ਦਾ ਹੈ, ਕਿਉਂਕਿ ਬਾਰ-ਬਾਰ ਜੇ ਆਪਾਂ ਸੰਜਮ ਤੋਂ ਕੰਮ ਲਿਆ, ਸਾਡੀ ਸਰਕਾਰ ਨੇ, ਸਾਡੀ ਫੌਜ ਨੇ, ਸਾਡੀ ਫੌਜ ਨੇ ਵੀ ਅੱਜ ਤੱਕ ਕਦੇ ਪਹਿਲ ਨਹੀਂ ਕੀਤੀ। ਔਰ ਅਸੀਂ ਸਲੂਟ ਕਰਦੇ ਹਾਂ ਸਾਡੀ ਫੌਜ ਨੂੰ। ਔਰ ਸਾਡਾ ਅੱਜ ਦਾ ਜਿਹੜਾ ਸਮਾਂ ਆ, ਚਾਹੇ ਉਹ ਵੱਖ-ਵੱਖ ਕਿਸੇ ਵੀ ਸਿਆਸੀ ਪਾਰਟੀ ਦੇ ਵਿੱਚ ਬੈਠੇ ਆ, ਸਾਡੀ ਅੱਜ ਜ਼ਿੰਮੇਵਾਰੀ ਬਣਦੀ ਕਿ ਅਸੀਂ ਸਰਕਾਰ ਦੀ ਪਿੱਠ ਦੇ ਉੱਤੇ ਖੜ੍ਹੇ ਹੋਈਏ, ਕਿਉਂਕਿ ਅੱਜ ਸਾਡੇ ਦੇਸ਼ ਦੇ ਉੱਤੇ ਬਣ ਆਈ ਆ। ਸਾਡਾ ਕਿਸੇ ਦਾ ਕੋਈ ਨਿੱਜੀ ਸਵਾਰਥ ਨਹੀਂ ਹੈ ਕਿ ਇਹ ਅੱਜ ਸਾਡੇ ਦੇਸ਼ ਦੀ ਲੜਾਈ ਆ। ਸਾਨੂੰ ਦੇਸ਼ ਦੀ ਲੜਾਈ ਜਿਹੜੀ ਉਹ ਇਕਸਾਰ ਹੋ ਕੇ ਲੜਨੀ ਚਾਹੀਦੀ ਆ। ਔਰ ਜਿਹੜੇ ਪਾਕਿਸਤਾਨ ਦੇ ਵਿੱਚ ਮੈਂ ਹੁਣ ਵੀ ਟੀਵੀ ਦੇਖਦਾ ਸੀ ਔਰ ਸੰਸਦ ਦੇ ਵਿੱਚ ਉਹ ਬਿਆਨ ਦਿੰਦੇ ਸੀ, ਉਹ ਪਾਕਿਸਤਾਨ ਨੂੰ ਐਂ ਕਰ, ਉਹ ਮਾਮਾ ਤੁਸੀਂ ਕੀ ਕਰਨਾ, 30 ਕਰੋੜ ਤੁਹਾਡੀ ਆਬਾਦੀ ਆ ਸਾਰੀ, ਸਾਡੇ ਭਾਰਤ ਦੇਸ਼ ਦੀ 140 ਕਰੋੜ ਆਬਾਦੀ ਆ, ਤੁਹਾਡੇ ਮਾਰ ਮਾਰ ਚਪੇੜਾਂ ਹੀ ਮਾਰਨ ਲੱਗ ਪਏ, ਤੁਸੀਂ ਚਪੇੜਾਂ ਨਾਲ ਮਰ ਜਾਓਗੇ। ਤੇ ਇਹ ਆ ਕਿ ਜਿਹੜਾ ਜੰਗ ਆ, ਜੰਗ ਦੇ ਜਿਹੜੇ ਹਾਲਾਤ ਹੁੰਦੇ ਆ, ਉਹ ਬੜੇ ਭਿਆਨਕ ਹੁੰਦੇ ਆ। ਔਰ ਮੈਂ ਦੋਨੋਂ ਹੀ ਮੁਲਕਾਂ ਦੇ ਜਿਹੜੇ ਆਮ ਲੋਕ ਆ ਜਾਂ ਪਾਕਿਸਤਾਨ ਦੇ ਸਿਆਸੀ ਲੋਕ ਆ ਜਾਂ ਸਾਡੇ ਆ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਇਹੋ ਜਿਹੇ ਭੜਕਾਊ ਜਿਹੜੇ ਬਿਆਨ ਆ, ਉਹ ਕੋਈ ਵੀ ਨਾ ਦਿਓ। ਜਿਸ ਤਰ੍ਹਾਂ ਸਾਡੇ ਇੱਧਰ ਕਾਫੀ ਵੀਡੀਓ ਆਈਆਂ ਕਿ ਉਹਨਾਂ ਨੇ ਜੀ, ਮੋਦੀ ਸਾਹਿਬ ਨੇ ਅਟੈਕ ਕੀਤਾ ਤੇ ਅਸੀਂ ਬੜੀ ਖੁਸ਼ੀ ਮਨਾਉਂਦੇ ਹਾਂ ਨਾਅਰੇ। ਯਾਰ, ਖੁਸ਼ੀ ਕਿਸ ਚੀਜ਼ ਦੀ ਆ? ਜੇਕਰ ਸਾਡੇ ਲੋਕ ਮਰੇ ਆ ਤਾਂ ਅਸੀਂ ਤਾਂ ਉਹਨਾਂ ਦਾ ਬਦਲਾ ਲਿਆ ਨਾ। ਤਾਂ ਮੰਨ ਲਓ ਅਸੀਂ ਉਹਨਾਂ ਦੇ ਉੱਤੇ ਅਟੈਕ ਕੀਤਾ, ਕੱਲ੍ਹ ਉਹ ਸਾਡੇ ਉੱਤੇ ਕਰਨਗੇ। ਖੁਸ਼ੀ ਐਡੀ ਵੀ ਤੁਹਾਨੂੰ ਨਹੀਂ ਕਾਹਲੀ ਹੋਣੀ ਚਾਹੀਦੀ ਵੀ ਅਸੀਂ ਉਹਦੇ ਵਿੱਚ ਖੁਸ਼ੀ ਮਨਾਉਣ ਲੱਗ ਪਈਏ। ਉਹਦਾ ਮਤਲਬ ਹੁੰਦਾ ਅਸੀਂ ਅਗਲੇ ਨੂੰ ਛਿਛਕੇਰੀਏ। ਜਦੋਂ ਅਸੀਂ ਕਿਸੇ ਨੂੰ ਛਿਛਕੇਰਾਂਗੇ ਤਾਂ ਉਹਦੇ ਨਾਲ ਸਾਡਾ ਨੁਕਸਾਨ ਹੋਊਗਾ ਔਰ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਉਹ ਸਾਡਾ ਪੰਜਾਬ ਵਾਲਿਆਂ ਦਾ ਹੋਣਾ।
ਸਰ, ਕੀ ਮੰਨਦੇ ਹੋ, ਦੋਨੋਂ ਪਾਸਿਆਂ ਦੀ ਜਿਹੜੀ ਆਵਾਮ ਹੈ, ਕੀ ਉਹ ਜੰਗ ਚਾਹੁੰਦੀ ਹੈ?
ਨਹੀਂ, ਬਿਲਕੁਲ ਨਹੀਂ। ਆਵਾਮ ਜਿਹੜੀ ਆ ਉਹ ਬਿਲਕੁਲ ਨਹੀਂ ਚਾਹੁੰਦੀ। ਔਰ ਮੈਂ ਚਾਹੁੰਦਾ ਵੀ ਪਾਕਿਸਤਾਨ ਨੂੰ ਸਾਡੀ ਸਰਕਾਰ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸੀ, ਕਿਉਂਕਿ ਜਿਹੜਾ ਅੱਤਵਾਦ ਉਹਨਾਂ ਦੇ ਕੋਲੋਂ ਸੰਭਲਿਆ ਨਹੀਂ ਜਾ ਰਿਹਾ ਸੀ, ਉਹਨੂੰ ਜਿਹੜਾ ਆ ਜੜ੍ਹ ਤੋਂ ਖਤਮ ਕਰਨ ਦਾ ਕੰਮ ਜਿਹੜਾ ਸਾਡੀ ਸਰਕਾਰ ਨੇ ਕੀਤਾ।
ਮਤਲਬ ਜਿਹੜਾ ਉਹਨੂੰ ਨੱਥ ਪਾਉਣ ਦਾ ਕੰਮ ਭਾਰਤ ਸਰਕਾਰ
ਭਾਰਤ ਸਰਕਾਰ ਨੇ ਕੀਤਾ ਔਰ ਸਾਡੀ ਫੌਜ ਨੇ ਕੀਤਾ। ਔਰ ਫੌਜ ਨੂੰ ਸਲੂਟ ਹੈ ਕਿ ਉਹਨਾਂ ਨੇ ਕਿਸੇ ਆਮ ਨਾਗਰਿਕ ਦਾ ਨੁਕਸਾਨ ਨਹੀਂ ਕੀਤਾ, ਉਹਨਾਂ ਲੋਕਾਂ ਨੂੰ ਸਬਕ ਸਿਖਾਇਆ ਗਿਆ ਜਿਨ੍ਹਾਂ ਲੋਕਾਂ ਨੇ ਦੋਨਾਂ ਦੇਸ਼ਾਂ ਨੂੰ ਜੰਗ ਵੱਲ ਧੱਕਣ ਦੀ ਕੋਸ਼ਿਸ਼ ਕੀਤੀ। ਔਰ ਪਾਕਿਸਤਾਨ ਨੂੰ ਸੰਜਮ ਵਰਤਣਾ ਚਾਹੀਦਾ ਸੀ, ਉਹ ਚੁੱਪ ਕਰਕੇ ਬੈਠਦੇ ਕਿ ਠੀਕ ਆ ਭਾਈ, ਜੇ ਸਾਡੇ ਤੋਂ ਕੰਮ ਨਹੀਂ ਹੁੰਦਾ, ਇਹਨਾਂ ਨੇ ਗਲਤੀ ਕੀਤੀ ਤਾਂ ਇਹਨਾਂ ਨੂੰ ਸਜ਼ਾ ਤੁਸੀਂ ਦਿਓ, ਅਸੀਂ ਤੁਹਾਡੇ ਨਾਲ ਆ।
ਸਰ, ਇਹ ਜਿਹੜਾ ਆਪਣਾ ਸਵਾਲੀਆ ਨਿਸ਼ਾਨ ਕਿਤੇ ਨਾ ਕਿਤੇ ਕੇਂਦਰ ਸਰਕਾਰ ਤੇ ਵੀ ਆਉਂਦਾ ਹੈ, ਕਿਉਂਕਿ ਇਹ ਜਿਹੜਾ ਜੰਮੂ ਤੇ ਕਸ਼ਮੀਰ ਰਾਜ ਹੈ, ਪਹਿਲਗਾਮ ਦੀ ਜੇਕਰ ਗੱਲ ਕਰੀਏ, ਉੱਥੇ ਜਿਹੜੀ ਸੁਰੱਖਿਆ ਦੀਆਂ ਪੁਖਤਾ ਇੰਤਜ਼ਾਮੀਆਂ ਨਹੀਂ ਸਨ ਤੇ ਉੱਥੇ ਇੰਨੇ ਟੂਰਿਸਟ ਆ ਰਹੇ ਸਨ। ਸਾਰਿਆਂ ਨੂੰ ਪਤਾ ਕਿ ਉੱਥੇ ਜਿਹੜੀ ਆਪਾਂ ਕਹਿ ਸਕਦੇ ਹਾਂ ਸਟਾਰਟਿੰਗ ਵਾਲੀ ਹੈਲਪ, ਮਦਦ ਵੀ ਬੜੀ ਲੇਟ ਪਹੁੰਚੀ। ਕੀ ਕਹੋਗੇ?
ਨਹੀਂ, ਮਦਦ ਨੂੰ ਤਾਂ ਦੇਖੋ, ਪਤਾ ਕੀ ਹੈ, ਉਹ ਜਿਹੜਾ ਪਹਾੜੀ ਏਰੀਆ ਹੈ, ਉਹਦੇ ਵਿੱਚ ਕਿਉਂਕਿ ਇਹ ਸਮਾਂ ਜਿਹੜਾ ਅੱਜ ਸਿਆਸਤ ਦਾ ਨਹੀਂ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ, ਉਹ ਸਰਕਾਰ ਦੇ ਨਾਲ ਖੜ੍ਹਨ ਦੀ ਬਣਦੀ ਆ। ਇਹ ਗੱਲਾਂ ਦੇ ਜਿਹੜੇ ਜਵਾਬ ਹੈ, ਉਹ ਬਾਅਦ 'ਚ ਵੀ ਦਿੱਤੇ ਜਾਣਗੇ। ਇਸ ਵੇਲੇ ਸਾਨੂੰ ਜ਼ਰੂਰਤ ਹੈ ਸਾਡੇ ਆਪਣੇ ਦੇਸ਼ ਨਾਲ ਖੜ੍ਹਨ ਦੀ, ਸਾਡੀ ਫੌਜ ਨਾਲ ਖੜ੍ਹਨ ਦੀ, ਉਹਨਾਂ ਦਾ ਮਨੋਬਲ ਵਧਾਉਣ ਦੀ। ਮੈਂ ਸਾਰੇ ਸਿਆਸੀ ਲੀਡਰਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਕੋਈ ਵੀ ਇਹੋ ਜਿਹਾ ਬਿਆਨ ਨਾ ਦਿਓ ਜਿਹਦੇ ਨਾਲ ਸਾਡੀ ਫੌਜ ਦਾ ਮਨੋਬਲ ਜਿਹੜਾ ਡਿੱਗੇ।
ਮਤਲਬ ਇਸ ਜਿਹੜੀ ਘੜੀ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਸੈਨਾ ਦਾ ਸਾਥ।
ਇਕਜੁੱਟ ਹੋਣਾ ਬਿਲਕੁਲ ਜੀ, ਬਿਲਕੁਲ, ਸੈਨਾ ਦਾ ਸਾਥ ਦੇਣਾ ਚਾਹੀਦਾ। ਜੇ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਬੈਠੇ ਹਾਂ, ਅੱਜ ਅਸੀਂ ਇੱਥੇ ਤੁਰੇ ਫਿਰਦੇ ਹਾਂ, ਤੇ ਅਸੀਂ ਉਸ ਫੌਜ ਦੀ ਵਜ੍ਹਾ ਦੇ ਨਾਲ ਹੀ ਫਿਰਦੇ ਹਾਂ, ਕਿਉਂਕਿ ਉਹ ਬਾਰਡਰਾਂ ਦੇ ਉੱਤੇ ਖੜ੍ਹ ਕੇ ਸਾਡੀ ਰਾਖੀ ਕਰ ਰਹੇ। ਸਾਡੇ ਬੱਚੇ ਸੇਫ ਆ, ਅਸੀਂ ਸੇਫ ਆ, ਸਾਡੇ ਪਰਿਵਾਰ ਸੇਫ ਆ। ਤਾਂ ਇਹਦੇ ਲਈ ਅਸੀਂ ਉਹ ਫੌਜ ਦੇ ਸ਼ੁਕਰਗੁਜ਼ਾਰ ਹਾਂ, ਜੇ ਉਹ ਬਾਰਡਰਾਂ ਦੇ ਉੱਤੇ ਖੜ੍ਹ ਕੇ ਗੋਲੀਆਂ, ਚੱਲਦੀਆਂ ਗੋਲੀਆਂ ਔਰ ਬੰਬਾਂ ਦੇ ਮੂਹਰੇ ਜੇ ਉਹ ਹਿੱਕਾਂ ਡਾਹ ਕੇ ਖੜ੍ਹੇ ਆ, ਤੇ ਅੱਜ ਸਾਡਾ ਜਿੰਨਾ ਵੀ ਹੋ ਸਕਦਾ, ਸਾਡਾ ਸਭ ਤੋਂ ਵੱਧ ਧੰਨਵਾਦ ਉਹਨਾਂ ਦਾ ਕਰਨਾ ਬਣਦਾ ਕਿ ਉਹ ਸਾਡੇ ਲਈ ਦਿਨ ਰਾਤ ਜਿਹੜਾ ਜਾਗਦੇ ਆ ਔਰ ਦਿਨ ਰਾਤ ਜਾਗਣ ਦੇ ਕਾਰਨ ਹੀ ਅਸੀਂ ਸੁਰੱਖਿਅਤ ਰਹੇ ਨੇ।
ਸੋ ਭਾਰਤ ਦੀ ਜਿਹੜੀ ਸੈਨਾ ਵੱਲੋਂ ਕਿਹਾ ਜਾ ਰਿਹਾ, ਆਰਮੀ ਚੀਫ ਨੇ ਵੀ ਆਖਿਆ ਕਿ ਸਾਡਾ ਜਿਹੜਾ ਹਮਲਾ ਅਸੀਂ ਪਾਕਿਸਤਾਨ ਤੇ ਨਹੀਂ ਕਰ ਰਹੇ, ਬਲਕਿ ਸਰਜੀਕਲ ਸਟ੍ਰਾਈਕ, ਸਾਡੇ ਜਿਹੜੇ ਏਅਰ ਸਟ੍ਰਾਈਕ ਲਗਾਤਾਰ ਜਾਰੀ ਹੈ, ਜਿਹੜੇ ਵੱਖ-ਵੱਖ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦ ਨੂੰ ਟ੍ਰੇਨਿੰਗ ਦੇਣ ਵਾਲੇ ਅੱਡੇ ਨੇ, ਅਸੀਂ ਉਹਨਾਂ ਨੂੰ ਖਤਮ ਕਰ ਰਹੇ ਹਾਂ।
ਬਿਲਕੁਲ ਜੀ, ਇਹ ਹੈ ਤਾਂ ਇਹੀ ਸੀ, ਪਰ ਜਿਹੜਾ ਉਹਨਾਂ ਨੇ ਜਦੋਂ ਅਟੈਕ ਹੋਇਆ ਨਾ, ਉਹਦੇ ਵਿੱਚ ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਜਾਓ ਮੋਦੀ ਨੂੰ ਕਹਿ ਦਿਓ। ਜੇਕਰ ਉਹਨਾਂ ਨੇ ਕੀਤਾ ਕਿਹਾ ਸੀ ਤਾਂ ਫਿਰ ਸਰਕਾਰ ਦਾ ਹੀ ਜਵਾਬਦੇਹੀ ਬਣਦੀ ਸੀ ਕਿ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦਿੱਤਾ ਜਾਵੇ। ਮੈਂ ਤਾਂ ਪਹਿਲੇ ਹੀ ਗੱਲ ਕਹਿ ਦਿੱਤਾ ਕਿ ਜਿਹੜੀ ਸਾਡੀ ਸਰਕਾਰ ਨੇ ਔਰ ਫੌਜ ਨੇ ਜਿਹੜੀ ਕਾਰਵਾਈ ਕੀਤੀ, ਉਹ ਆਮ ਲੋਕਾਂ ਦੇ ਉੱਤੇ ਨਹੀਂ ਹੋਈ, ਉਹਨਾਂ ਲੋਕਾਂ ਦੇ ਉੱਤੇ ਹੋਈ ਹੈ ਜਿਹੜੇ ਦੋ ਦੇਸ਼ਾਂ ਨੂੰ ਲੜਾਉਣ ਦੀ ਸਾਜ਼ਿਸ਼ ਕਰ ਰਹੇ ਸੀ। ਔਰ ਮੈਂ ਇੱਕ ਗੱਲ ਇੱਥੇ ਸਾਰੇ ਆਵਾਮ ਨੂੰ ਵੀ ਕਹੂੰਗਾ ਕਿ ਅੱਜ ਵੀ ਸਾਨੂੰ ਜਿਹੜੀ ਆ ਲੋੜ ਆ, ਉਹ ਸਾਡੀ ਲੋੜ ਸਾਡੇ ਫੌਜ ਦੇ ਨਾਲ ਖੜ੍ਹਨ ਦੀ ਆ। ਔਰ ਸਾਨੂੰ ਫੌਜ ਦੇ ਨਾਲ ਨਿਰਪੱਖ ਹੋ ਕੇ ਖੜ੍ਹਨਾ ਚਾਹੀਦਾ, ਕੋਈ ਬਿਨ ਸਵਾਰਥ ਖੜ੍ਹਨਾ ਚਾਹੀਦਾ, ਕਿਉਂਕਿ ਦੇਸ਼ ਦੀ ਲੜਾਈ ਜਦੋਂ ਆ ਜਾਂਦੀ ਹੈ ਤਾਂ ਫਿਰ ਦੇਸ਼ ਤੋਂ ਵੱਧ ਕੇ ਸਾਡੇ ਲਈ ਕੁਛ ਨਹੀਂ ਹੈ।
ਸੂਬੇ ਦੇ ਵਿੱਚ ਵੀ ਥੋੜ੍ਹਾ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਬਲੈਕ ਆਊਟ ਦੀਆਂ ਵੀ ਜਿਹੜੀਆਂ ਆਪਣੀਆਂ ਟ੍ਰੇਨਿੰਗਾਂ ਚੱਲ ਰਹੀਆਂ ਨੇ। ਸੋ ਸੂਬਾ ਵਾਸੀਆਂ ਨੂੰ ਕੀ ਕਹੋਗੇ?
ਸੂਬਾ ਵਾਸੀਆਂ ਨੂੰ ਤਾਂ ਚਲੋ ਮੈਂ ਪਹਿਲੇ ਵੀ ਇਹ ਬੇਨਤੀ ਕਰ ਚੁੱਕਾ ਕਿ ਫੌਜ ਬਾਰਡਰਾਂ ਤੇ ਖੜ੍ਹੀ ਆ ਤਾਂ ਅਸੀਂ ਉਹਨਾਂ ਦੇ ਕਾਰਨ ਹੀ ਸੁੱਖ ਦੀ ਨੀਂਦ ਸੌਂ ਰਹੇ। ਔਰ ਮੈਂ ਇੱਕ ਸਰਕਾਰ ਨੂੰ ਛੋਟੀ ਜਿਹੀ ਬੇਨਤੀ ਜ਼ਰੂਰ ਕਰੂੰਗਾ ਕਿ ਜੇ ਤਾਂ ਉਹ ਹਮਲਿਆਂ ਦੇ ਅਟੈਕ ਤੋਂ ਡਰ ਦੇ ਮਾਰੇ ਉਹ ਕਹਿ ਰਹੇ ਕਿ ਲਾਈਟ ਬੰਦ, ਰਾਤ ਨੂੰ ਲਾਈਟ ਬੰਦ ਹੋਵੇ, ਆਪਾਂ ਇਨਵਰਟਰਾਂ ਦੀ ਵੀ ਲਾਈਟ ਬੰਦ ਕਰਨੀ ਆ, ਉਹ ਵੀ ਕਰਨੀ ਆ, ਤਾਂ ਮੇਰੀ ਇੱਕ ਸਰਕਾਰ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਆ ਕਿ ਜਿਹੜੀਆਂ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ, ਜਿਹੜੀਆਂ ਸੋਲਰ ਸਿਸਟਮ ਲਾਈਟਾਂ ਲੱਗੀਆਂ ਹੋਈਆਂ, ਉਹਨਾਂ ਨੂੰ ਬੰਦ ਕਰਨ ਦਾ ਵੀ ਸਿਸਟਮ ਜਿਹੜਾ ਸਰਕਾਰ ਉਹਦੇ ਵੱਲ ਵੀ ਧਿਆਨ ਦੇਵੇ, ਤਾਂ ਕਿ ਕੋਈ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਆ, ਐਮਰਜੈਂਸੀ ਹਾਲਾਤ ਪੈਦਾ ਹੋ ਜਾਂਦੇ ਆ ਕਿ ਸਾਨੂੰ ਰਾਤ ਨੂੰ ਪੂਰੀਆਂ ਲਾਈਟਾਂ ਬੰਦ ਕਰ, ਕਿਉਂਕਿ ਘਰਾਂ ਦੀ ਲੋਕ ਲਾਈਟ ਬੰਦ ਕਰ ਲੈਣਗੇ, ਇਨਵਰਟਰ ਬੰਦ ਕਰ ਲੈਣਗੇ, ਉਸ ਲਾਈਟ ਨੂੰ ਕੀ ਕਰਨਗੇ? ਉਹਦਾ ਵੀ ਸਰਕਾਰ ਜਿਹੜਾ ਆ ਉਹ ਉਸ ਟਾਈਮ ਆਉਣ ਤੋਂ ਪਹਿਲਾਂ ਪਹਿਲਾਂ ਇਸ ਚੀਜ਼ ਦਾ ਜ਼ਰੂਰ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਆਖਿਰ ਦੇ ਵਿੱਚ ਮੈਂ ਸਵਾਲ ਲਵਾਂਗਾ ਤੁਹਾਡੇ ਕੋਲ, ਜੇਕਰ ਇਹ ਜੰਗ ਵੱਧਦੀ ਹੈ, ਜੇ ਦੋਨੇ ਪਾਸੇ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਤਣਾਅ ਵੱਧਦਾ ਹੈ, ਤੇ ਪਾਕਿਸਤਾਨ ਕਿੰਨਾ ਕੁ ਸਮਾਂ ਟਿਕ ਸਕਦਾ ਇੰਡੀਆ ਦੇ ਅੱਗੇ?
ਤੇ ਪਾਕਿਸਤਾਨ, ਮੈਂ ਤਾਂ ਪਹਿਲੇ ਕਹਿ ਤਾ ਕਿ 30 ਕਰੋੜ ਤਾਂ ਆਬਾਦੀ ਆ ਸਾਰੀ, ਸਾਡੇ 140 ਕਰੋੜ ਆਬਾਦੀ ਆ ਔਰ 30 ਕਰੋੜ ਆਬਾਦੀ ਜਿਸ ਕੋਲ, ਉਹ ਪੱਤਰਕਾਰ ਸਾਹਿਬ ਬੋਲ ਕੇ ਗਏ ਨਾ ਕਿ ਜਿਨ੍ਹਾਂ ਦੇ ਕੋਲ ਜਹਾਜ਼ ਪਾਉਣ ਲਈ ਤੇਲ ਲਈ ਪੈਸੇ ਹੈ ਨਹੀਂ ਸੀ, ਉਹ ਜੰਗ 'ਚ ਕਿੰਨਾ ਚਿਰ ਟਿਕਣਗੇ? ਔਰ ਉਹਨਾਂ ਲਈ ਜੰਗ ਦਾ ਮਾਹੌਲ ਪੈਦਾ ਕਰਨਾ ਹੀ ਉਹਨਾਂ ਦੀ ਬੇਵਕੂਫੀ ਆ, ਕਿਉਂਕਿ ਮੈਂ ਪਹਿਲੇ ਹੀ ਗੱਲ ਕਹਿ ਦਿੱਤੀ ਕਿ ਜੇ ਅੱਤਵਾਦ ਉਹਨਾਂ ਦੇ ਕੋਲੋਂ ਨਹੀਂ ਸੰਭਲਿਆ ਜਾਂਦਾ, ਜੇਕਰ ਅੱਤਵਾਦ ਦਾ ਸਫਾਇਆ ਭਾਰਤ ਸਰਕਾਰ ਕਰ ਰਹੀ ਹੈ ਤਾਂ ਉਹਨਾਂ ਨੂੰ ਭਾਰਤ ਸਰਕਾਰ ਦਾ ਸ਼ੁਕਰਾਨਾ ਕਰਨਾ ਚਾਹੀਦਾ, ਨਾ ਕਿ ਉਹਦੇ ਆ ਕੇ ਕਿ ਸਾਡੇ ਉੱਤੇ ਅਟੈਕ ਹੈ। ਪਾਕਿਸਤਾਨ ਦੇ ਨਾ ਤਾਂ ਫੌਜ ਨੂੰ ਆਪਾਂ ਛੇੜਿਆ ਗਿਆ, ਔਰ ਜਿਸ ਤਰ੍ਹਾਂ ਦੀ ਰਾਤੀਂ ਉਹਨਾਂ ਨੇ ਹਰਕਤ ਕੀਤੀ ਆ, ਉਹਦਾ ਜਵਾਬ ਜਦੋਂ ਸਾਡੀ ਫੌਜ ਦੇਣ ਲੱਗੇਗੀ ਤਾਂ ਉਹਨਾਂ ਦੀ ਫੌਜ ਟਿਕੂਗੀ ਕਿੱਥੇ?
ਸਰ, ਉਹਨਾਂ ਦੇ ਜਿਹੜੇ ਜਣੇ ਖਣੇ ਆਪਾਂ ਲੀਡਰ ਕਹਿ ਸਕਦੇ ਹਾਂ ਜਾਂ ਉਹਨਾਂ ਦੇ ਆਰਮੀ ਚੀਫ ਤੋਂ ਲੈ ਕੇ ਜਿਹੜੇ ਸਧਾਰਨ ਕੋਈ ਵੀ ਲੀਡਰ, ਉਹ ਗੱਲ-ਗੱਲ ਤੇ ਜਿਹੜੀਆਂ ਪਰਮਾਣੂ ਬੰਬ, ਨਿਊਕਲੀਅਰ ਬੰਬ ਇਸਤੇਮਾਲ ਕਰਨ ਦੀਆਂ ਧਮਕੀਆਂ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਦੇਖੋ, ਮੈਂ ਭਾਸ਼ਣ ਦੇਣ ਨੂੰ ਤਾਂ ਮੈਂ ਜਿੱਦਾਂ ਦਾ ਮਰਜ਼ੀ ਦੇ ਦਿਆਂ ਨਾ, ਜਦੋਂ ਮੈਦਾਨੇ ਜੰਗ 'ਚ ਉਤਰਿਆ ਜਾਂਦਾ ਨਾ, ਜਦੋਂ ਲੜਾਈ ਲੜੀ ਜਾਂਦੀ ਆ, ਫਿਰ ਉਹ ਪਤਾ ਲੱਗਦਾ ਕਿ ਬੰਦੇ ਦੀਆਂ ਲੱਤਾਂ ਕਿੰਨਾ ਕੁ ਭਾਰ ਝੱਲਦੀਆਂ। ਗਿੱਟਿਆਂ 'ਚ ਜਾਨ ਹੋਣੀ ਚਾਹੀਦੀ ਆ, ਪਰਮਾਣੂ ਬੰਬਾਂ ਦੀ ਲੋੜ ਨਹੀਂ ਹੈ। ਤੁਹਾਡੇ ਤਾਂ ਗਿੱਟੇ ਹੀ ਹੈ ਨਹੀਂ, ਜਾਨ ਕਿੱਥੇ ਹੋਣੀ ਹੈ? ਪਰਮਾਣੂ ਬੰਬ ਚਲਾਉਣਾ ਐਡਾ ਖੇਲ ਨਹੀਂ ਹੈ ਕਿ ਤੁਸੀਂ ਪਰਮਾਣੂ ਬੰਬ ਚਲਾਓ, ਕਿਉਂਕਿ ਸਾਡੀ ਫੌਜ ਜਿਹੜੀ ਆ, ਉਹ ਹਰ ਪਾਸੇ ਤੋਂ ਆਪਣੇ ਆਪ ਨੂੰ ਸੇਫ ਆ, ਉਹ ਸਕਸ਼ਮ ਆ।
ਸਕਸ਼ਮ ਹੈ। ਕਿਉਂਕਿ ਅੱਜ ਦੀ ਤਰੀਕ 'ਚ ਜੇਕਰ ਗੱਲ ਕਰੀਏ ਤੇ ਇੰਡੀਆ ਦੇ ਕੋਲ ਐਡਵਾਂਸ ਡਿਫੈਂਸ ਟੈਕਨੋਲੋਜੀ ਹੈ, ਜਿਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਾਂ ਮਿਸਾਈਲ ਅਟੈਕ ਇੰਡੀਆ ਤੇ ਆ ਰਿਹਾ ਤੇ ਉਹ ਉਸੇ ਜਗ੍ਹਾ ਤੇ ਉਹਨੂੰ ਨਸ਼ਟ ਕਰਨ ਦੀ ਪ੍ਰਤਿਭਾ ਰੱਖਦੇ ਨੇ। ਔਰ ਦੂਸਰੇ ਨੰਬਰ ਤੇ ਜੇਕਰ ਆਪਾਂ ਗੱਲ ਕਰਦੇ ਨਿਊਕਲੀਅਰ ਹਥਿਆਰਾਂ ਦੀ, ਉਹ ਵੀ ਜਦੋਂ ਉਹ ਆਪਣੀ ਜ਼ਦ ਤੋਂ ਬਾਹਰ ਆਉਂਦੇ ਨੇ ਤੇ ਆਪਣੇ ਜਿਹੜੇ ਰਡਾਰ ਨੇ ਔਰ ਆਪਣੇ ਜਿਹੜੇ ਸਿਸਟਮ ਐਡਵਾਂਸ ਸਪੇਸ ਦੇ ਵਿੱਚ ਛੱਡੇ ਹੋਏ ਨੇ, ਪਾਕਿਸਤਾਨ ਦੇ ਚੱਪੇ ਚੱਪੇ ਦੀ ਜਿਹੜੀ ਨਿਗਰਾਨੀ ਇੰਡੀਆ ਕਰ ਰਿਹਾ।
ਬਿਲਕੁਲ ਜੀ ਬਿਲਕੁਲ, ਉਹ ਤਾਂ ਰਾਤੀਂ ਉਹਨਾਂ ਨੇ ਦਿਖਾ ਹੀ ਦਿੱਤਾ ਨਾ ਉਹਨਾਂ ਨੂੰ, ਜਿੱਥੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੇ ਉਹਨੂੰ ਲਾਹ ਕੇ ਦਿਖਾ ਹੀ ਦਿੱਤਾ ਵੀ ਜਿਹੜੀ ਭਾਰਤ ਦੀ ਫੌਜ ਆ, ਉਹਦੇ ਕੋਲ ਕਿੰਨੀ ਤਾਕਤ ਆ। ਔਰ ਪਾਕਿਸਤਾਨ ਤੇ ਬਹੁਤਾ ਸਮਾਂ ਨਹੀਂ ਵੀ ਟਿਕ ਸਕਦਾ ਸਾਡੇ ਅੱਗੇ। ਔਰ ਇਸ ਲਈ ਹੈ ਕਿ ਇਹ ਉਹਦੇ ਹਿੱਤ ਵਿੱਚ ਹੀ ਆ ਕਿ ਉਹ ਜੇ ਸੰਜਮ ਤੋਂ ਕੰਮ ਵਰਤ ਲਊਗਾ ਤਾਂ ਉਹਦੀ ਜਿਹੜੀ ਜਨਤਾ ਆ, ਉਹ ਵੀ ਸੁਰੱਖਿਅਤ ਰਹੂਗੀ। ਅਗਰ ਜੇ ਉਹ ਸੰਜਮ ਤੋਂ ਕੰਮ ਨਹੀਂ ਲੈਂਦਾ ਤਾਂ ਸਭ ਤੋਂ ਵੱਡੀ ਮੁਸ਼ਕਲ, ਕਿਉਂਕਿ ਪਾਕਿਸਤਾਨ ਤਾਂ ਪਹਿਲਾਂ ਹੀ ਇਸ ਸਥਿਤੀ ਦੇ ਵਿੱਚ ਆ ਕਿ ਉੱਥੇ ਆਟਾ ਲੈਣ ਲਈ ਵੀ ਲੋਕਾਂ ਦੀਆਂ ਲਾਈਨਾਂ ਲੱਗਦੀਆਂ, ਲੋਕ ਭੁੱਖਮਰੀ ਦੇ ਸ਼ਿਕਾਰ ਆ। ਜੇ ਤੁਸੀਂ ਜੰਗ ਦਾ ਮਾਹੌਲ ਸਿਰਜ ਕੇ ਜੰਗ ਦੇ ਵਿੱਚ ਲੋਕਾਂ ਨੂੰ ਧੱਕ ਦੋਗੇ, ਉੱਥੇ ਦੇ ਹਾਲਾਤ ਕਿਹੋ ਜਿਹੇ ਹੋ ਜਾਣਗੇ, ਇਹ ਤਾਂ ਉਹਨਾਂ ਲੋਕਾਂ ਨੂੰ ਪਤਾ ਨਾ ਜਿਹੜੇ ਅੱਜ ਪਾਣੀ ਨੂੰ ਵੀ ਤਰਸਦੇ ਆ, ਰੋਟੀ ਨੂੰ ਵੀ ਤਰਸਦੇ ਆ, ਤੇ ਜੰਗ ਦੇ ਮਾਹੌਲ 'ਚ ਉਹਨਾਂ ਦਾ ਕੀ ਹਾਲ ਹੋਊਗਾ।
ਸੋ ਸਰ, ਦੋਨਾਂ ਪਾਸਿਆਂ ਦੀ ਆਵਾਮ ਨੂੰ ਐਂਡ ਵਿੱਚ ਕੀ ਸੁਨੇਹਾ, ਕੀ ਮੈਸੇਜ ਹੈ ਤੁਹਾਡਾ?
ਮੇਰਾ ਤਾਂ ਇਹ ਦੋਨਾਂ ਦੇਸ਼ਾਂ ਦੀ ਆਵਾਮ ਹੈ ਜਿਹੜੀ, ਉਹਨਾਂ ਨੂੰ ਇਹੀ ਸੁਨੇਹਾ ਹੈ ਕਿ ਭਾਈ ਸਾਰੇ ਹੀ ਇਸ ਲਈ ਉਹ ਵਾਹਿਗੁਰੂ ਦੇ ਅੱਗੇ ਅਰਦਾਸ ਕਰੋ ਕਿ ਜਿਹੜੀ ਜੰਗ ਆ ਉਹ ਇੱਥੇ ਹੀ ਖਤਮ ਹੋਵੇ, ਅੱਗੇ ਨਾ ਵਧੇ, ਕਿਉਂਕਿ ਜੰਗ ਕਹਿਣਾ ਬੜਾ ਸੌਖਾ ਆ, ਇਹਦੇ ਜਿਹੜੇ ਭਿਆਨਕ ਨਤੀਜੇ ਆ ਕਈ ਵਾਰੀ ਤਾਂ ਸਾਲਾਂ ਬੱਧੀ ਨਿਕਲ ਜਾਂਦੇ ਆ। ਜਿਹੜੇ ਆ ਤਬਾਹੀ ਹੁੰਦੀ ਆ, ਜਿਨ੍ਹਾਂ ਦੇ ਘਰਾਂ ਦੇ ਘਰ ਉੱਜੜ ਜਾਂਦੇ ਆ। ਕਈ ਵਾਰੀ ਹੁਣ ਆਪਾਂ ਜੰਗਾਂ ਦੇਖਦੇ ਹੀ ਆ, ਛੋਟੇ ਛੋਟੇ ਬੱਚੇ ਰੋਂਦੇ ਹੁੰਦੇ ਆ, ਪਰਿਵਾਰ ਉੱਜੜ ਜਾਂਦੇ ਆ, ਤੇ ਇਹਦੇ ਵਿੱਚੋਂ ਕਿਸੇ ਨੇ ਕੁਛ ਨਹੀਂ ਖੱਟਿਆ। ਤੇ ਸਾਨੂੰ ਚਾਹੀਦਾ ਇਹੀ ਆ ਵੀ ਜਿਹੜੀ ਜੰਗ ਆ ਉਹ ਨਾ ਹੋਵੇ।
ਧੰਨਵਾਦ ਸਰ। ਸੋ ਇਹ ਸਨ ਬਸਪਾ ਸਾਬਕਾ ਪ੍ਰਧਾਨ ਮਾਣਯੋਗ ਮਲਕੀਤ ਚੁੰਬਰ ਜੀ। ਸੋ ਤੁਸੀਂ ਵੇਖ ਰਹੇ ਸੀ KD World Punjabi News, cameraman ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।